ਤੇ ਜਨਮ ਅਸ਼ਟਮੀ ਦੀਆਂ ਤਿਆਰੀਆਂ ਨੇ ਜਿਹੜੀਆਂ ਪੂਰੇ ਸੰਸਾਰ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਦੇ ਸ਼ੁਰੂ ਹੋ ਗਈਆਂ ਨੇ, ਤੇ ਉੱਥੇ ਮੋਗਾ ਦੇ ਪ੍ਰਾਚੀਨ ਮੰਦਿਰ ਗੀਤਾ ਭਵਨ ਦੇ ਵਿੱਚ ਵੀ ਜਨਮ ਅਸ਼ਟਮੀ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਸ਼ੁਰੂ ਹੋ ਗਈਆਂ। ਤਾਂ ਬਿਲਕੁਲ ਸਨਾਤਨ ਧਰਮ ਦੇ ਵਿੱਚ ਜਨਮ ਅਸ਼ਟਮੀ ਨੂੰ ਸਭ ਤੋਂ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈ, ਤੇ ਇਸ ਦਿਨ ਇਸ ਵਾਰੀ ਯਾਨੀ ਕਿ 26 ਅਗਸਤ ਸੋਮਵਾਰ ਨੂੰ ਪੂਰੇ ਦੇਸ਼ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੇ ਮੋਗਾ ਦੇ ਸਭ ਤੋਂ ਪੁਰਾਤਨ ਮੰਦਿਰ ਗੀਤਾ ਭਵਨ ਵਿਖੇ ਇੰਨੀ ਦਿਨੀ ਜਨਮ ਅਸ਼ਟਮੀ ਦੇ ਤਿਉਹਾਰ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੀ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਹੋ ਗਈਆਂ ਨੇ। ਤੇ ਜਿਸ ਦੌਰਾਨ ਭਾਗਵਤ ਪੁਰਾਣ ਦੀ ਕਥਾ ਸੁਣਨ ਦੇ ਨਾਲ ਸਾਰੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਤਾਂ ਬਿਲਕੁਲ ਸ਼੍ਰੀ ਕ੍ਰਿਸ਼ਨ ਦੇਵ ਗੌਰ ਭਾਗਵਤ ਕਥਾ ਵਾਚਕ ਵੱਲੋਂ ਗੀਤਾ ਭਵਨ ਮੰਦਿਰ ਵਿਖੇ ਭਾਗਵਤ ਪੁਰਾਣ ਦੀ ਕਥਾ ਕਰਵਾਈ ਜਾ ਰਹੀ ਹੈ, ਜਿੱਥੇ ਸੋਮਵਾਰ ਨੂੰ ਸੈਂਕੜੇ ਲੋਕ ਕਥਾ ਸੁਣਨ ਦੇ ਲਈ ਪਹੁੰਚ ਰਹੇ ਨੇ।
ਗਰਗ ਸਾਹਿਬ, ਗੀਤਾ ਭਵਨ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਜਿਹੜਾ ਹੈਗਾ ਜਨਮ ਅਸ਼ਟਮੀ ਦਾ ਪਰਬ ਜਿਹੜਾ ਹੈਗਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਕਿੱਦਾਂ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ?
ਜਿਹੜਾ ਸਨਾਤਨ ਧਰਮ ਹੈ, ਇਹ ਸਾਰੀ ਦੁਨੀਆ ਦੇ ਵਿੱਚ ਉੱਤਮ ਧਰਮ ਹੈ। ਜਿਹੜੀ ਇਨਸਾਨ ਦੀ ਜੀਵਨ ਦੀ ਉਤਪਤੀ ਹੋਈ ਹੈ, ਉਹ ਸਨਾਤਨ ਧਰਮ ਦੇ ਵਿੱਚ ਹੀ ਹੋਈ ਹੈ। ਔਰ ਇਹ ਸਾਰੇ ਪਰਵਾਂ ਦੇ ਵਿੱਚੋਂ ਸਨਾਤਨ ਧਰਮ ਦੇ ਵਿੱਚ ਜੋ ਕ੍ਰਿਸ਼ਨ ਜੀ ਹੈ, ਜੋ ਭਾਗਵਤ ਕਥਾ ਹੈ, ਇਹ ਇੱਕ ਸਾਖਸ਼ਾਤ ਭਗਵਾਨ ਹੈ, ਜਿਹਦੇ ਵਿੱਚ ਸਾਰਾ ਕ੍ਰਿਸ਼ਨ ਜੀ ਦੀਆਂ ਲੀਲਾਵਾਂ ਦਾ ਵਰਣਨ ਹੈ। ਔਰ ਜਿਹੜਾ ਵੀ ਜਿਸ ਭਾਗਵਤ ਕਥਾ ਨੂੰ ਸੁਣਦਾ ਵੈ ਔਰ ਭਾਗਵਤ ਕਥਾ ਕਰਦਾ ਹੈ, ਉਹਦਾ ਜੀਵਨ ਜਿਹੜਾ ਹੈ, ਉਹਦੇ ਕੁਲ ਦਾ ਜੀਵਨ ਸਫਲ ਹੋ ਜਾਂਦਾ ਹੈ। ਔਰ ਜੇ ਇਹ ਭਾਗਵਤ ਕ੍ਰਿਸ਼ਨ ਜਨਮਅਸ਼ਟਮੀ ਦੇ ਸਮੇਂ ਤੇ ਹੋਵੇ, ਕ੍ਰਿਸ਼ਨ ਜਨਮ ਦੇ ਸਮੇਂ ਦੇ ਉੱਤੇ ਹੋਵੇ, ਤਾਂ ਇਹਦਾ ਸਭ ਤੋਂ ਉੱਤਮ ਫਲ ਹੈ। ਇਸ ਵਾਰ ਗੀਤਾ ਭਵਨ ਦੇ ਵਿੱਚ ਜਨਮਅਸ਼ਟਮੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਭਾਗਵਤ ਕਥਾ ਦਾ ਆਯੋਜਨ ਕੀਤਾ ਗਿਆ ਔਰ ਜਿਹਦੇ ਵਿੱਚ ਮੁੱਖ ਤੌਰ ਤੇ ਇਸ ਵਾਰ ਤੁਲਸੀ ਤੇ ਸਾਲਗ੍ਰਾਮ ਦੀ ਪੂਜਾ ਕਰਕੇ, ਉਹਨਾਂ ਨੂੰ ਸਥਾਪਿਤ ਕਰਕੇ ਇਸ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਜਿਹਦਾ ਕ੍ਰਿਸ਼ਨ ਜਨਮਅਸ਼ਟਮੀ ਦੇ ਉੱਪਰ ਜਿਹੜਾ ਹੈ ਸਮਾਪਨ ਹੋਏਗਾ। ਔਰ ਕ੍ਰਿਸ਼ਨ ਜਨਮਅਸ਼ਟਮੀ ਦੇ ਉਪਲਕਸ਼ ਦੇ ਵਿੱਚ ਸਾਰੇ ਗੀਤਾ ਭਵਨ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦੀਆਂ ਲਾਈਟਾਂ ਪਾਈਆਂ ਜਾ ਰਹੀਆਂ ਔਰ ਸਾਰਾ ਗੀਤਾ ਭਵਨ ਜਿਹੜਾ ਰੰਗ ਰੋਗਨ ਕਰਵਾ ਕੇ ਔਰ ਉਸ ਨੂੰ ਸਾਫ਼ ਸੁਥਰਾ ਕਰਕੇ ਔਰ ਕ੍ਰਿਸ਼ਨ ਮੰਦਰ ਨੂੰ ਸਾਫ਼ ਸੁਥਰਾ ਕਰਕੇ ਔਰ ਉਹਨਾਂ ਦੀਆਂ ਜਿਹੜੀਆਂ ਕ੍ਰਿਸ਼ਨ ਭਗਵਾਨ ਦੀਆਂ ਔਰ ਜਿਹੜੀਆਂ ਡਰੈਸਸ ਨੇ ਜਿਹੜੀਆਂ, ਉਹ ਸਪੈਸ਼ਲ ਤੌਰ ਤੇ ਸਪੈਸ਼ਲ ਡਿਜ਼ਾਈਨ ਕਰਾ ਕੇ ਬਣਵਾਈਆਂ ਗਈਆਂ ਨੇ, ਤਾਂ ਕਿ ਸ਼ਹਿਰ ਦੇ ਲੋਕ ਇਸ ਕ੍ਰਿਸ਼ਨ ਜਨਮਅਸ਼ਟਮੀ ਨੂੰ ਜੋ ਦੇਖਣ ਆਉਂਦੇ ਨੇ, ਸਾਰਾ ਸ਼ਹਿਰ ਗੀਤਾ ਭਵਨ ਆਉਂਦਾ ਹੈ ਔਰ ਸਾਰੇ ਸ਼ਹਿਰ ਦਾ ਮੇਲਾ ਜਿਹੜਾ ਹੈ ਉਹ ਗੀਤਾ ਭਵਨ ਦੇ ਕੰਪਾਊਂਡ ਦੇ ਬਾਹਰ ਤੇ ਅੰਦਰ ਲੱਗਦਾ ਹੈ। ਇਸ ਨੂੰ ਇੱਕ ਸੁੰਦਰ ਸਵਰੂਪ ਦੇ ਕੇ ਤਾਂ ਕਿ ਲੋਕ ਕ੍ਰਿਸ਼ਨ ਜਨਮ ਦਾ ਆਨੰਦ ਲੈ ਸਕਣ ਔਰ ਕ੍ਰਿਸ਼ਨ ਜਨਮ ਦੇ ਉਪਲਕਸ਼ ਦੇ ਵਿੱਚ ਉਹਨਾਂ ਦਾ ਆਸ਼ੀਰਵਾਦ ਲੈ ਕੇ, ਭਾਗਵਤ ਕਥਾ ਸੁਣ ਕੇ, ਤੁਲਸੀ ਮਾਤਾ, ਵਰਿੰਦਾ ਮਾਤਾ ਔਰ ਸਾਲਗ੍ਰਾਮ ਦੀ ਪੂਜਾ ਕਰਕੇ ਜਿਹੜਾ ਹੈ ਆਪਣਾ, ਆਪਣੇ ਪਰਿਵਾਰ ਦਾ ਜੀਵਨ ਸਫਲ ਬਣਾ ਸਕਣ।
पर जी, सनातन धर्म का सबसे बड़ा पर्व होता है जन्माष्टमी। तो जन्माष्टमी का पावन त्यौहार आ रहा है, उस उपलक्ष्य में भगवत गीता चल रही है, कुछ आपके बारे में?
हाँ, श्री कृष्ण महाराज के जन्मोत्सव के लिए श्रीमद् भागवत की कथा जो है, ये परम पुण्य का कार्य है। श्रीमद् भागवत की कथा को सुनते हुए, सुनाते हुए, मनन करते हुए और उसका चिंतन करते हुए जब हम भगवान का ये पावन पर्व मनाते हैं तो इसका दुगुना चौगुना पुण्य प्राप्त होता है, ज्ञान भी प्राप्त होता है, पुण्य भी प्राप्त होता है और हमें हमारे मन के जो अनेकों प्रकार के प्रश्न हैं या संशय है, उनकी भी निवृत्ति होती है। तो भारतवर्ष का ये सबसे उच्चतम बहुत बड़ा पावन पर्व है। इसके द्वारा हमें भक्ति, ज्ञान, वैराग्य, प्रभु प्रेम, संसार के प्रति, अपने देश के प्रति, माँ बाप, परिवार और अपने धर्म के प्रति श्रद्धा, आस्था और अनेकों प्रकार की कहते हैं भावनाएं प्राप्त होती हैं। बारंबार इसके लिए प्रयत्न करना चाहिए। जब भी समय मिले भगवान के इस पावन उपलक्ष्य में, भगवान के इस प्रकट होने की इस प्रसंग के अंदर, इस उत्सव के अंदर सम्मिलित होकर के इसका आनंद लेना चाहिए। सभी के लिए पुण्य का कार्य है, कल्याणकारी कार्य है। धन्यवाद।